ਸਾਡਾ ਨਾਗ ਤੈਨੂੰ ਘਾਟਾ ਪਾ ਜੇ, ਤੂੰ ਕਹਿ ਦੀ ਵੀ ਤੇਰਾ ਘਾਟਾ ਪਾ ਕੇ ਨਾਗ ਨਾ ਲੈ।
ਇਹ ਰਹਿਣ ਦਾ ਬੋਟੀ ਬੋਟੀ ਕਰਕੇ ਵੇਚਣੀ ਇਹਨੇ ਉੱਤੇ ਕਿਹੜਾ
ਪਰ ਪਤਾ ਕੀ ਗੱਲ ਹੈ, ਮਾਰ ਕੇ ਸਾਨੂੰ ਵੀ ਨਾ ਮਾਰੋ।
ਜਵਾਕਾਂ ਦੀ ਗੱਲ ਨਾ ਕਰਿਆ ਕਰੋ ਬਾਈ ਯਾਰ, ਉਹ ਨਾਗ ਲਿੱਸੇ ਨਾਗ ਹੈ ਨਹੀਂ ਮਾਈ ਮਾਈ ਹੁਣ
ਭਾਦੋਂ ਚੱਲੀ ਜਾਂਦਾ। ਇਹ ਸਿਆਲ ਚ ਪੰਜ ਸੌ ਦਸ ਕੈੜਾ ਲੈ ਚੱਕ
ਨਹੀਂ, ਜਿੰਨੇ ਦਾ ਜਾਇਜ਼ ਹੈ ਮਾਲ, ਧੱਕਾ ਨਾ ਕਰਿਆ ਕਰੋ, ਪਾ ਦਿਓ ਜਿੰਨੇ ਦਾ, ਮੈਂ ਵੀ ਨਹੀਂ ਬੋਲਦਾ, ਜੇ ਮੈਨੂੰ ਵੀ ਨਾ ਮਾਰੋ।
ਅੱਠ ਹਜ਼ਾਰ ਰੁਪਏ
ਕਿਵੇਂ ਕਰਾਂ ਜੋਨੀ? ਨਹੀਂ ਨਹੀਂ, ਜਿੰਨੇ ਲੱਗੇ ਸਾਡੇ ਰੋਨੇ ਦੇ ਦੁਨੀਆ।
ਉਹ ਤੇ ਮੈਂ ਤਾਂ ਕਹੀ ਨਾ ਤੂੰ ਪਾਲ ਫਿਰ ਦੇਣਾ ਪੈਸੇ, ਮੈਂ ਉੱਤੇ ਨਹੀਂ ਪਾਉਣਾ, ਇੱਕ ਰੁਪਿਆ ਹੀ ਪਾਉਣਾ, ਫਿਰ ਤਾਂ ਪੈਸੇ ਗਿਣੂਗਾ ਮੈਂ।
ਗਰਲਾਲ ਯਾਰ ਕਿਉਂ ਐ ਕਰੀ ਜਾਂਦਾ, ਹੁਣ ਅੜੀ ਕਰੀ ਜਾਂਦਾ। ਮੇਰੇ ਯਾਰੀ ਕਸਾਈਆਂ, ਮੈਂ ਇਹਨੂੰ ਸੌਦੇ ਕਰਾਉਂਦਾ ਰਹਿਣਾ, ਮੇਰੇ ਵਾਲੀ ਕਸਾਈ।
ਸਾਢੇ ਅੱਠ ਹਜ਼ਾਰ ਰੁਪਏ ਦਾ ਲਵਾਤਾ ਯਾਰ ਤੂੰ
ਦਿੰਦਾ ਕਿਉਂ ਨਹੀਂ ਹੁਣੇ?
ਹੁਣ ਇਹ ਨਹੀਂ ਦਿੰਦਾ ਇਸ ਅੱਖੀ ਨੇ, ਮੈਂ ਉਹ ਤਾਂ ਭੇਜਦਾ।
ਹੁਣ ਦਿੰਦਾ ਕਿਉਂ ਨਹੀਂ?
ਮੈਂ ਕਿਹਾ ਮੈਂ
ਜਿੰਨੇ ਦਾ ਜਾਇਜ਼ ਕਰ ਦੇ, ਮੈਂ ਬੋਲਦਾ।
ਮੈਂ ਤਾਂ ਭੱਜਦਾ ਬਾਈ, ਮੈਂ ਤਾਂ ਅੱਠ ਦੇ ਪਾਸੇ ਹੀ ਗਾਹਕ ਸੀਗਾ
ਸਾਢੇ ਅੱਠ ਦੇ ਜਾਇਜ਼।
ਜੇ ਸਾਢੇ ਅੱਠ ਦੇ ਜਾਇਜ਼ ਦਾ ਫੜਾ ਦੇ ਮੈਨੂੰ, ਘਾਟਾ ਪਾ ਕੇ ਵਧਾਉਣੇ।
ਸਾਰੀ ਪਟਿਆਲੇ ਨੂੰ।
ਆਹ ਦੋ ਹੈ ਇਹ ਤੂੰ ਆਪ ਦੇ ਕਰਕੇ
ਹਾਂ, ਇੱਕ
ਇਹ ਨਹੀਂ ਆਹਾ
ਆਹ ਦੋ ਆ, ਆਹਾ।
ਸ਼ੇਰ ਬੱਕਰਾ ਵੱਡਾ ਕਸ਼ੀਰ
ਵੱਡਾ ਕਿਹੜਾ ਛੋਟਾ ਕਿਹੜਾ ਵੇਖ ਲਾ।
ਅੱਛਾ, ਇੱਕ ਆ ਸ਼ੇਰਾ ਬੱਕਰਾ, ਇੱਕ ਆਹ ਰੱਤਾ ਲੋਹਾ ਕਲਰ।
ਤੇ ਫੜਾ ਪੈਸੇ ਬਾਈ, ਹਨਾ ਬਈ?
ਵੜ ਦੋ, ਘਾਟਾ ਹੀ ਪਾਉਣਾ ਮੈਨੂੰ, ਪਾ ਦੇ।
ਪਚਾਸੀ ਸੌ ਰੁਪਿਆ ਲਾਤਾ ਬਾਈ ਜੋਨੀ ਬਾਈ ਨੇ।
ਜੋਨੀ ਦੀ ਮਦਦ ਕਰ, ਜੋਨੀ ਦੀ ਮਦਦ ਕਰਨੀ ਦੀ ਕਰ ਦਿਓ।
ਚੱਲ ਜੋ ਨਹੀਂ, ਫੜਾ ਪੈਸੇ ਬਾਈ, ਹਨਾ ਬਈ? ਫੜਾ ਪੈਸੇ, ਚੱਲ ਗਿਆ ਨਾ।
ਰੁੱਸੇ ਹੋ ਕੇ ਮੁੜਦਾ ਨਾ ਜੋਨੀ,
ਉਹ ਗੁੱਸੇ ਨਹੀਂ ਯਾਰ, ਪੈਸੇ ਘੱਟਦੇ ਆ, ਦਿਲ ਦੁਖਦਾ ਤੇ ਬੱਕਰਾ ਵੱਢ ਕੇ ਕੀ ਦੇਣਾ।
ਘਟਾ ਜਾਣ ਤਾਂ ਮੈਂ ਬੈਠਾ, ਮੈਨੂੰ ਘਟਾਉਂਦੇ ਆ ਹੁਣ ਪੰਜ ਸੌ।
ਅੱਜ ਮੈਂ ਜੂਨੀਅਰ ਕੋਲ ਜਾ ਵੜਨਾ, ਕਿਲੋ ਮੀਟ ਜੂਨੀ ਤੋਂ ਲਿਆਉਣਾ ਤੇ ਕਿਲੋ ਲਿਆਉਣਾ ਦੂਜੇ ਕੋਲੋਂ।
ਸਹੀ ਗੱਲ ਆ, ਮੀਟ ਲੈ ਲਾਂਗੇ ਇਹਨਾਂ
ਕਿਉਂ
ਹੱਥ ਨੇ ਮੈਂ ਤਾਂ ਦੋ ਕਿਲੋ ਬਣਾਉ ਭੈਣ ਚੋ ਅੱਜ
ਤੋਂ।
ਕਿਵੇਂ ਬਣਾਏਂਗਾ ਤੂੰ?
ਲਿਆ ਕੇ।
ਕਿਵੇਂ ਬਣਾਏਂਗਾ? ਤੂੰ ਲਿਖਾਈ ਨਹੀਂ ਲੈਂਦਾ। ਸਿੱਧਾ ਤੈਨੂੰ ਸੱਤ ਸੌ ਨੂੰ ਲੱਗਣਾ ਤੈਨੂੰ ਤਾਂ ਪੁਲਿਸ ਵਾਲਾ ਕਰਕੇ, ਲੋਕਾਂ ਨੂੰ ਛੇ ਸੌ ਲਾਊਗਾ। ਦੱਸਿਆ ਕਰਕੇ ਮਾੜਾ ਜਿਹਾ
ਨਹੀਂ ਫਿਰ ਮੈਂ ਦੋ ਸੌ ਤੇਲ ਹੋ ਕੇ ਉਹ ਇੱਥੋਂ ਨਾ ਲੈ ਲੂੰਗਾ ਜੇ,
ਨਹੀਂ ਯਾਰ, ਸੱਤ ਸੌ ਲੱਗੂ ਕੱਕਾ ਬਾਈ।
ਹਾਂ,
ਫਿਰ ਮੈਂ ਕੋਟ ਜਾਣਾ।
ਬਾਰਾਂ ਹਜ਼ਾਰ
ਪਤਾ ਨਹੀਂ ਕਿੰਨੇ ਦੇ ਲੈਂਦੇ ਆ ਬਈ, ਖੋਹਦੇ ਹੁਣ ਤਾਂ। ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ
ਪੈਸੇ ਤਾਂ ਬਣ ਜਾਊ ਗੱਲ ਆ। ਸਾਹਿਬ ਪਾ ਦੇ ਖਾਂ ਚੱਕ ਕੇ ਛੱਡ ਯਾਰ।
ਤੇਰਾਂ ਚੌਦਾਂ ਪੰਦਰਾਂ ਸੋਲਾਂ,
ਦੁਬਾਰਾ ਗਿੱਲੇ ਕਰਕੇ
ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ, ਸਾਢੇ ਅੱਠ।
ਜਾ ਖੋਲ
ਹੁਣ ਠੀਕ ਆ।
ਉਹ ਲਾ ਰੰਗ ਨੇ
ਤੇ ਬਾਈ ਲਿਖਾਈ ਲਿਖਾਈ ਆਪੋ ਆਪਣੀ ਆ?
ਲੈ ਜਾ ਬਸ, ਚੱਕ ਛੱਡ ਦੇ ਗੱਡੀ ਚ।
ਨਹੀਂ, ਧੱਕਾ ਨਾ ਕਰ, ਚਾਰ ਸਪੇ ਨਾ ਮਾਰ ਹੁਣ, ਚਾਰ ਸਪੇ ਨਾ ਮਰਿਆ ਨੂੰ
ਬਸ ਠੀਕ ਆ।
ਤੂੰ ਤਾਂ ਮੁਕਤਸਰੀਆ, ਤੂੰ ਹੋਰ ਪੰਗਾ ਮਾਰਿਆ ਕਰ ਵਿੱਚ।
ਵੀ ਮਾਰ, ਉਹ ਜਮਾ ਨਾ ਮਰੇ। ਇਹਦੀ ਲਿਖਾਈ ਮੈਂ ਪਤਾ ਲਿਖਾਈ ਇਹਦੀ ਹੈ
ਨਹੀਂ, ਫਿਰ ਉਹ ਗੱਲ ਦਾ ਕਲੀਅਰ ਕਰਨੀ ਆ ਨਾ।
ਮੇਰੇ ਸੌਦੇ
ਬਸ, ਤੈਨੂੰ ਸੌਦਾ ਦੇਤਾ, ਲਿਖਾਈ ਤੇਰੀ ਹੈ, ਜਮਾ ਧੱਕਾ ਨਹੀਂ ਕਰਦੇ।
ਜਿਹੜੇ ਸੌਦੇ ਮੇਰੇ ਪਹਿਲਾਂ ਗੱਲ ਆ ਜਾਏ, ਮੇਰੇ ਸੌਦੇ ਲਿਖਾਈ
ਇਹਨੂੰ ਲੈਣੀ ਨਾ ਕਰੀ ਬਸ।
ਲਿਖਾਈ ਆਪੋ ਆਪਣੀ ਹੋ ਗਈ ਆ ਸਾਢੇ ਅੱਠ ਹਜ਼ਾਰ ਦੇ ਵਿੱਚ ਬਾਈ।
ਗੱਲਾਂ ਹੁਣੇ ਤੋਂ ਲੈਣੀ ਮੇਰੇ ਪੰਜ ਸੌ ਦੀ ਝੁੰਡੀ ਵੜਦੀ ਤੁਸੀਂ, ਮੈਂ ਬੋਲਿਆ ਇਹ ਵੀ ਮੇਰਾ ਤੁਹਾਡੇ ਨਾਲ ਵਾਅਦਾ ਹੈ।
ਲੈ ਵੀ ਇੱਕ ਬੱਕਰਾ ਆਹਾ
ਉਹ ਵਿਚਾਲੇ ਖੜਾ ਹੁਣ ਤੂੰ ਬੋਲਦਾ ਨਹੀਂਗਾ।
ਤੇ ਇੱਕ ਆ ਚਿੱਟੇ ਕੰਨਾਂ ਵਾਲਾ ਲੋਹਾ ਕਲਰ।
ਬਸ ਬੋਲਤਾ ਮੈਂ, ਉਂਗਲ ਵੜਾਤੀ ਐਵੇਂ, ਪਤਾ ਕਿਉਂ ਵੜਾਤੀ?
ਹਾਂ, ਦੋ ਬੱਕਰੇ ਆ, ਸਾਢੇ ਅੱਠ ਹਜ਼ਾਰ ਚ ਲਿਖਾਈ ਆਪੋ ਆਪਣੀ।
ਮੈਂ ਫੇਰ
ਬਾਈ ਜੋਨੀ ਨੇ ਕੋਟਕਪੂਰੇ ਲਏ ਆ, ਬਾਈ ਸੇਵਕ ਮੜਾਕ ਤੋਂ।
ਇਹ ਵੀ ਜੋਨੀ ਦੇ ਆ, ਜੋਨੀ ਨੇ ਲਈ ਆ।
ਲਿਖਾਈ ਆਪੋ ਆਪਣੀ ਹੈ।
ਆਹ ਜੋਨੀ ਆਪਣੀ ਆ।
ਨਹੀਂ, ਇਹ ਰਾਜੂ ਦੀ ਹੈ।
ਬਾਬਾ ਠੀਕ ਆ।
ਇੱਥੇ ਖੜੋ ਨਾਲੇ ਕੰਜਰ ਤੇ ਤੁਹਾਡੀ ਇੰਨੇ ਚ ਫੋਟੋ ਆ ਜਾਣੀ ਫ੍ਰੀ ਚ। ਇੱਥੇ ਖੜ ਜਾਓ, ਆ ਫੋਟੋ ਖਿੱਚ ਦੇ ਇਹਨਾਂ ਦੀ।
ਚੱਲ ਲਿਆਓ ਜੀ, ਲਿਆਓ ਲਿਆਓ, ਆ ਜਾਓ।
ਬਾਈ ਜੀ ਮਾੜਾ ਜਿਹਾ ਪਰੇ ਨੂੰ ਹੋ ਕੇ ਖੜ ਜਾਓ,
ਇਧਰੋਂ ਆ ਗੱਲ ਕਰਾ ਮੋਹਣੇ ਨਾਲ ਵੀ ਇੰਨੇ ਦਾ ਵੇਚਿਆ।
ਪੈਸੇ ਇੱਕ ਵਾਰੀ ਗਿਣਾ ਦਿਓ।
ਖੜ ਜਾ, ਬਾਈ ਨੂੰ ਗਿਣ ਲੈਣ ਦੇ ਪੈਸੇ।
ਆ ਦੋ ਸੌ ਸੌ ਦੇ।
ਦੋ ਸੌ ਨੂੰ ਸੌ ਦੇ ਵਾਹ, ਦੋ ਸੌ ਤਾਂ ਫੜ ਦੇ, ਦੋ ਸੌ
ਪਰ ਗੱਲਾਂ ਨੇ ਗੱਲਾਂ
ਖੁੱਲਾ ਦੇ ਬਈ।
ਅੱਛਾ, ਖੁੱਲਾ ਦੇ ਦੋ, ਠੀਕ ਆ।
ਆ ਆਪਣਾ ਸਾਢੇ
ਖੁੱਲਾ ਲੈਂਦਾ
ਦੇ ਦਾਨੇ ਕਹਿ ਕਹਿ ਦਿੱਤਾ ਜਦੋਂ
ਕਹਿ ਤਾਂ ਨਹੀਂ ਕੱਟ ਕਹਿ ਤਾਂ ਉਹਨੇ ਤਾਂ ਖੜਾ ਹੁੰਦਾ ਤੇਰੇ ਮੂਹਰੇ ਜਾ ਯਾਰ। ਆ ਰੱਖੋ ਜੀ ਪਾਸੇ ਤੁਸੀਂ, ਆ ਇਹਦੇ ਗਿਣ ਦਿਓ, ਆ ਪਾਸੇ ਕੱਢੋ।
ਇਹ ਸਾਢੇ ਤੇਰਾਂ ਹਜ਼ਾਰ ਕਾਹਦਾ ਹੀ ਇਹ?
ਬੱਕਰੇ ਦਾ।
ਇਹ ਉਹ ਪ- ਕਾਲੇ ਬੱਕਰੇ ਦਾ ਹੋਇਆ ਜਿਹੜਾ?
ਕਾਲੇ ਬੱਕਰੇ ਦਾ।
ਠੀਕ ਆ। ਕਿਹਨੇ ਲਿਆ ਬਈ ਇਹ?
ਹੈਲੋ।
ਕਿਹੜਾ ਪਿੰਡ ਆ ਬਈ ਆਪਣਾ?
ਇਹ ਵਾਲਿਆਂ ਨੇ ਲਿਆ।
ਜਲਾਲਾਬਾਦ। ਲੈ ਵੀ ਜਲਾਲਾਬਾਦ ਤੋਂ ਆਏ ਸੀ ਬਾਈ, ਇਹਨਾਂ ਨੇ ਬੱਕਰਾ ਲਿਆ ਸਾਢੇ ਤੇਰਾਂ ਹਜ਼ਾਰ ਦਾ। ਆਪਾਂ ਤੁਹਾਨੂੰ ਬੱਕਰਾ ਵਿਖਾ ਦਿੰਨੇ ਆ। ਲਿਖਾਈ ਕਿਵੇਂ ਕੀਤੀ?
ਇੱਕ ਪਾਸੇ ਇਹਨਾਂ ਦੀ ਆ, ਸਾਡੀ ਦੋਵੇਂ ਪਾਸੇ ਦੀ ਲਿਖਾਈ ਇਹਨਾਂ ਦੀ।
ਠੀਕ ਹੈ। ਠੀਕ ਆ, ਠੀਕ ਆ। ਲੈ ਵੀ ਲਿਖਾਈ ਜਲਾਲਾਬਾਦ ਵਾਲਿਆਂ ਦੀ ਆ।
ਸਾਢੇ ਤੇਰਾਂ ਦਾ।
ਲੈ ਵੀ ਆਹ ਬਾਈ ਇਹਨੇ ਬੱਕਰਾ ਲਿਆ, ਜਲਾਲਾਬਾਦ ਤੋਂ ਆਏ ਸੀ, ਸਾਢੇ ਤੇਰਾਂ ਹਜ਼ਾਰ ਚ। ਤੁਸੀਂ ਦੇਖ ਸਕਦੇ ਹੋ ਫਰੀਦਕੋਟ ਬੱਕਰਾ ਮੰਡੀ ਦੇ। ਨੱਕ ਨਕੌੜੇ ਦਾ ਚੰਗਾ, ਕੰਨਾਂ ਕੁੰਨਾਂ ਦੀ ਤੁਸੀਂ ਲੈਂਥ ਚੈੱਕ ਕਰ ਸਕਦੇ ਹੋ। ਖੁਸ਼ ਆ ਬਾਈ?
ਬਾਗੇ ਬਾਗੋ ਬਾਗ ਮੇਰਾ ਬਾਗ ਗੁੱਗੇ ਪੀਰ।
ਠੀਕ ਹੈ ਜੀ।
ਫੜਾ ਚੌਦਾਂ ਫਿਰ ਫੇਰ ਹੀ ਲਾਉਂ ਮੈਂ ਰੰਗ ਮੈਂ
ਜਦੋਂ ਫੜ ਲਿਆ ਉਦੋਂ ਲਾਵਾਂਗੇ ਕਿ।
ਹਾਂ, ਇਹ
ਨਹੀਂ ਬਾਈ ਯਾਰ, ਜਾ ਯਾਰ।
ਚੌਦਾਂ ਹਜ਼ਾਰਾਂ ਵੀ ਸਲੇਟੀ ਜਾਂਦੀ ਆ ਤੇਰੀ।
ਨਾਲੇ ਬੱਕਰੀਆਂ ਟਾਈਮ ਵਿਕੀ ਜਾਂਦੀਆਂ, ਠੀਕ ਆ ਹੁਣ।
ਵੇਚਣੀਆਂ ਮੈਂ ਯਾਰ।
ਵੇਚ ਦੇ।
ਹੁਣ ਤਾਂ ਬਾਈ ਜਮਾ ਜਾਇਜ਼ ਪੈਸੇ ਲੱਗ ਗਏ ਆ।
ਇਹ ਬਾਈ ਮੰਨਦਾ ਨਹੀਂ, ਮੈਂ ਤੜਕੇ ਦਾ ਮਿਹਨਤਾਂ ਕਰ ਕਰ ਥੱਕ ਗਿਆ।
ਪੈਸੇ ਲੱਗੇ।
ਨਹੀਂ, ਹਾਂ ਹੈਂ।
ਕੀ ਲੱਗਿਆ ਸਹੀ?
ਉਹ ਤਾਂ ਬਹੁਤ ਠੀਕ ਲੱਗੀ ਨਾ ਫਿਰ ਯਾਰ। ਹੈ ਸੀਜ਼ਨ ਨਹੀਂ ਨਾ।
ਯਾਰ ਜੋਨੀ, ਚੌਦਾਂ ਹਜ਼ਾਰ ਹੁਣ ਗਲਤ ਲਾਇਆ।
ਇਹ ਬਾਈ ਅਸੀਂ ਮਕਾਈ ਖੜੇ ਆ, ਉਹਨਾਂ ਦੇ ਮੁੱਕਣੀ ਆ।
ਅਸੀਂ ਯਾਰ ਅਸੀਂ ਤਾਂ ਪਹਿਲਾਂ ਕਹਿ ਤਾ।
ਅਸੀਂ ਸਾਰੀ ਪੰਚਾਇਤ ਮੁਕਾਈ ਖੜੇ ਆ।
ਮਕਾਈ ਖੜੀ ਆ ਉੱਥੇ।
ਤੁਸੀਂ ਭੱਜ ਲਾ ਤੇ ਆਏ ਹੋ, ਭੱਜ
ਜਿੱਥੇ ਮਰਜ਼ੀ ਭੱਜ ਲਓ।
ਮੈਨੂੰ ਲੱਗ ਗਿਆ ਪਤਾ।
ਸਾਨੂੰ ਵੀ ਪਤਾ ਵੀ ਹਾਂ।
ਮੈਨੂੰ ਲੱਗ ਗਿਆ ਫਿਰ।
ਲੱਗ ਗਿਆ ਨਾ।
ਗੱਲ ਕਹਿ ਦਈਏ।
ਪੂਰੇ ਦੇ ਮੁੱਕਣੀ ਹੈ।
ਪੂਰੇ ਪੰਦਰਾਂ ਦੇ।
ਪੰਦਰਾਂ ਦੇ ਮੁੱਕਣੀਆਂ ਜੇ ਇਹ ਦੇਣੀਆਂ ਤਾਂ ਬਈ ਦੇ ਦੀ, ਨਹੀਂ ਦੇਣੀਆਂ ਨਾ ਦੇ।
ਸਾਰੀ ਪੰਚਾਇਤ ਮਕਾਈ ਖੜੀ ਹੈ।
ਐਦੋਂ
ਬਾਈ ਹੁਣ ਨਾ ਹੁਣ ਹੁਣ ਸਹੀ ਗੱਲ ਆ, ਹੁਣ ਗੱਲ ਕੱਚੀ ਨਾ ਕਰਿਓ।
ਨਹੀਂ ਗੱਲ ਹੋ ਗਈ ਪੰਚਾਇਤ ਦੀ।
ਲੈਣੀਆਂ ਨਹੀਂ ਅਸੀਂ।
ਉਹ ਸਾਢੇ ਚੌਦਾਂ।
ਉਹ ਨਹੀਂ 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 ਯਾਰ, ਉਹ ਨਹੀਂ ਬਾਈ ਗਰਲਾਲ, ਇਹ ਗੱਲ ਆ, ਸੋਲਾਂ ਹਜ਼ਾਰ ਦੀ ਲਗਾਈ ਇਹਨਾਂ ਦੀ।
ਕਰੀ ਬਾਈ ਯਾਰ।
ਨਹੀਂ ਨਹੀਂ ਨਹੀਂ।
ਫੇਰ ਨਹੀਂ।
ਆਹ ਤਾਂ ਪੈਸੇ ਦਾ ਫਾੜ ਪਹਿਲਾਂ ਗੱਲ।
ਉਹ ਜੱਗੀ, ਮੇਰੀ ਸੁਣ ਲੈ ਗੱਲ, ਮੇਰੀ ਸੁਣ ਲੈ ਗੱਲ, ਇਹ ਚਾਹੇ ਨਾ ਦੇ, ਪੈਸੇ ਤੈਨੂੰ ਬਹੁਤ ਲਾਦੇ।
ਮਾਰੀ ਜਾਂਦਾ। ਬਸ ਜ- ਰਹਿਣ ਦੇ।
ਉਹ ਨਹੀਂ ਯਾਰ, ਉਹ ਮੇਰੀ ਗੱਲ ਸੁਣ ਲੈ, ਚ- ਮੇਰੀ ਗੱਲ ਸੁਣ ਲੈ, ਚੌਦਾਂ ਦੀਆਂ ਪੌੜੀਆਂ ਤਾਂ ਠੀਕ ਆ ਨਹੀਂ ਫਿਰ ਯਾਰ।
ਆ ਲੈ ਆਪਣਾ ਫੁਹਾਰਾ, ਤੇਰਾ ਫੁਹਾਰਾ ਵਾਜੂ ਨਹੀਂ ਤਾਂ ਪਹਿਲਾਂ ਤੇਰੇ ਮਾਰ ਦਿੰਦੇ।
ਰਹਿਣ ਦੇ, ਰਹਿਣ ਦੇ, ਕੋਈ ਉਹ ਤਾਂ ਪੈਸੇ ਕਿਹੜੀ ਗੱਲ
ਨਹੀਂ, ਗੱਲ ਤਾਂ ਲਵਾਂਗੇ।
ਨਹੀਂ, ਇਹ ਤੁਹਾਡੀ ਕਿਹੜੀ ਪੰਚਾਇਤ ਦਾ ਫੈਸਲਾ ਵੀ ਸਿੱਧੀ ਪੱਕੀ ਲਾਂਗ ਮਾਰੋ।
ਅਸੀਂ ਤਾਂ ਗੱਲ
ਨਹੀਂ ਨਹੀਂ, ਤੁਸੀਂ ਇਹ ਸਾਰਾ ਰਲ ਕੇ ਸੌਦੇ ਕਰਦੇ ਹੋ ਨਾਲੇ।
ਅਸੀਂ ਤਾਂ ਸੌਦੇ ਕਰਾਉਨੇ ਆ।
ਕਰਾਉਨੇ ਯਾਰ।
ਹਾਂ।
ਜੋ ਨਹੀਂ ਠੀਕ ਹੈ, ਤੁਸੀਂ ਵੱਡੇ ਭਰਾ ਬੋਲਦੇ ਨਹੀਂ।
ਸੌਦੇ ਕਰਾਉਨੇ।
ਮੇਰੇ ਤੇ ਰਾਜੂ ਤੇ ਤੁਸੀਂ ਜਿਹੜਾ ਦਬਦਬਾ ਪਾ ਰਹੇ ਹੋ ਨਾ ਇਸ ਟਾਈਮ, ਸਾਡਾ ਦਿਲ ਪੁੱਛਿਆ ਜਾ।
ਸਾਡੇ ਤਾਂ ਨੋਟ ਵੀ ਪੋਲੇ ਹੁੰਦੇ।
ਗਿੱਲੇ ਤੇ ਨਹੀਂ ਹੋਏ।
ਜਦੋਂ ਯਾਰ ਚੀਜ਼ ਵੇਖਦੇ ਉਹਨੂੰ ਵੇਖਣ ਦਿਆ ਕਰੋ। ਆਹ ਕਿੱਧਰ ਜਾਊਗੀ ਪਾਪੜ?
ਉਹ ਹੋ ਗਿਆ ਹੁਣ, ਕਿਉਂ ਰੌਲਾ ਪਾਈ ਜਾਂਦਾ?
ਹੁਣ ਤਾਂ ਹੋ ਗਿਆ ਸੌਦਾ ਬਾਈ।
ਗੋਲੀ ਹੋਰ ਖਾਣੀ ਪੈਣੀ ਮਾੜੀ।
ਐਡਾ ਕਿੱਥੇ ਆ ਗਿਆ?
ਕਹਿੰਦਾ ਤੇਰਾ
ਉਹ ਹਜੇ ਕਹਿੰਦਾ ਉਹ ਮੈਂ ਹੀ ਕਰਦਾ ਪੈਸੇ ਪਹਿਲਾਂ।
ਨਹੀਂ ਨਹੀਂ, ਹਜੇ ਇੱਕ ਨੋਟ ਹੋਰ ਦੇਣਾ ਹੈ।
ਐ ਕਰ, ਐਂ ਹੋਕਾ ਦਵਾ ਦੇ ਜਾਂ ਸਾਢੇ ਚੌਦਾਂ ਦੀਆਂ ਕਰੀਆਂ ਪਾਲਾ ਖੁਸ਼ ਬਾਈ ਯਾਰ। ਠੀਕ ਹੈ ਜੋ
ਜਾਂ ਪਾਲਾ ਬਾਈ, ਜੱਗੀ ਪਾਲਾ
ਉਹਨੂੰ ਬਾਈ ਕੋਟ ਜਾਣਗੇ, ਖਰਚਾ ਵੀ ਪਊਗਾ।
ਜੱਗੀ
ਕੋਟ ਕਿੱਥੇ?
ਹੁਣ ਕੋਟ ਲਿਆਂ ਦਾ ਖਰਚਾ ਵੀ ਛੱਡੇਗਾ।
ਉਹਦਾ ਪੰਚਾਇਤ ਨੇ ਕਹੀਆਂ, ਇਹਨੇ ਨਹੀਂ ਨਾ ਕਿਹਾ।
ਹਾਂ।
ਨਹੀਂ, ਐਂ ਸਾਰਾ ਤੱਕੀ ਬੈਠੇ, ਤੈਨੂੰ ਪੰਜ ਸੌ ਵੱਧ ਮਿਲੇ ਬੱਕਰੀਆਂ।
ਇਹਦਾ ਮੇਰੇ ਭਰਾ ਵੀ ਦੁਕਾਨ ਵਾਲਾ, ਇਹ ਇਮਾਨਦਾਰੀ ਨਾਲ।
ਮੈਂ ਕਹਿੰਦਾ ਬਾਈ ਨੂੰ ਪੰਜ ਸੌ ਵੱਧ ਦਵਾਇਆ।
ਉਹਨੇ ਤਾਂ ਲਾਗੇ ਨੂੰ ਲਾਗ ਲੈਣਾ, ਭਾਵੇਂ ਦੇਹਲੀ ਨਿਕਲਦੀ ਰੰਡੀ ਹੋ ਜੇ। ਉਹ ਤਾਂ ਕਹਿੰਦਾ ਸੋਲਾਂ ਹਜ਼ਾਰ ਦੀਆਂ ਪਾ ਲਓ, ਉਹਦੇ ਵਿੱਚ ਥੋੜਾ ਮਰਨਾ।
ਉਹ ਲਿਖਤੀਆਂ ਹੁੰਦਾ ਹੋ ਗਈਆਂ।
ਉਹ ਜਾਣੇ, ਉਹਦਾ ਕੰਮ ਜਾਣੇ, ਸਾਨੂੰ ਨਹੀਂ ਕੋਈ ਆ ਲੈ, ਹਜੇ ਫੁਹਾਰਾ ਨਹੀਂ ਮਾਰਨਾ ਬਾਈ।
ਧੱਕਾ ਨਹੀਂ ਹੁੰਦਾ ਬਾਈ ਜਿਹੜੇ
ਆਪਾਂ ਆਪਾਂ ਮੰਡੀ ਵਾਲੇ ਦੇ ਅੱਖੇ ਨਾਗ ਨਹੀਂ ਲੈਣੇ ਰਾਜੂ, ਉਹ ਬੰਦਾ ਬਲੈਕਮੇਲ ਕਰਦਾ।
ਜਿੰਨੇ ਦੀ ਗੱਲ ਕਹਿ ਕੇ ਉਦੋਂ ਉਦੋਂ ਤਾਂ ਹੁਣ ਯਾਰ ਪੰਚਾਇਤ ਦਾ ਫੈਸਲਾ ਤਾਂ ਨਹੀਂ ਮੁੱਕਰ ਸਕਦੇ।
ਮੰਡੀ ਵਾਲੇ ਤੋਂ ਲੈ ਲਓ।
ਨਹੀਂ ਨਹੀਂ ਬਾਈ, ਹੋ ਗਿਆ ਫੈਸਲਾ ਜੱਗੀ, ਹੋ ਗਿਆ।
ਆਪਾਂ ਫੈਸਲਾ ਸਹੀ ਆਪਾਂ ਸਹੀ।
ਪਾਲਾ ਯਾਰ।
ਪਾਲਾ ਬਾਈ ਪੈਸੇ ਹੁਣ ਬਾਈ। ਹੁਣ ਹੁਣ ਕੀ ਗਾੜੀ ਰਹਿ ਗਈ ਆ?
ਕੀ ਅੜੀ ਰਹਿ ਗਈ?
ਨਹੀਂ ਅੜੀ ਕੋਈ।
ਕੋਈ ਇੱਧਰੋਂ ਵਿਖਾਈ ਜਾਂਦਾ, ਇਹਨੂੰ ਵੇਖ ਲੈ ਪਾਪੜ ਨੂੰ।
ਕੱਲੀ ਇੱਕ ਬੱਕਰੀ ਨਾ ਵੇਖ ਬਾਈ।
ਐਦੋਂ ਭਾਰੀ ਸਾਢੇ ਪੰਜ ਹਜ਼ਾਰ ਦੀ ਬੱਕਰੀ ਲਈ ਤੁਹਾਡੇ ਤੋਂ ਕਾਲੀ।
ਹਾਂ,
ਐ ਨਹੀਂ ਕਰੀਦਾ।
ਹਲੋ, ਉਹ ਸਾਢੇ ਸੱਤ ਹਜ਼ਾਰ ਲਈ ਆ, ਬਰਾਬਰ ਦਿੰਦੇ ਹੋਲੀ।
ਉਰਲੀ ਆ ਮਾੜੀ ਜੀ ਬਾਬਾ ਯਾਰ, ਪਰਲੀ ਤੋਂ।
ਲਈ ਆ ਪੱਠ ਬੇਟੀ ਸਾਢੇ ਸੱਤ ਹਜ਼ਾਰ ਦੀ ਇਹਨਾਂ ਤੋਂ।
ਪਾਲਾ।
ਨਹੀਂ ਬਾਈ ਯਾਰ, ਮੈਂ ਨਹੀਂ ਵੇਚਣੀ।
ਲਾ ਦਿਓ।
ਨਹੀਂ ਲਾਈ ਆ ਰੰਗ।
ਵੇਚਣੀਆਂ ਵੇਚਣੀਆਂ ਹੁਣ ਹੋ ਗਈਆਂ।
ਉਹਦਾ ਬਾਈ ਵਪਾਰੀਆਂ ਨੇ।
ਗੱਲ ਹੋ ਪੰਚਾਇਤ ਦੀ ਮੰਨਣੀ ਚਾਹੀਦੀ।
ਚੱਕ।
ਜਦੋਂ ਪੰਚਾਇਤ ਨੇ ਕਿਹਾ, ਜਿਹੜੀ ਗੱਲ ਕਹੀ ਉੱਥੇ ਤਾਂ ਖੜੋ ਨਾ ਤੁਸੀਂ।
ਯਾਰ ਬਈ
ਉਦੋਂ ਘਟਾਈ ਜਾਂਦੇ ਪੰਜ ਸੌ ਰੁਪਏ, ਤੁਸੀਂ ਉਦੋਂ ਘਟਾਈ ਜਾਂਦੇ ਆ।
ਮੈਂ ਨਹੀਂ ਯਾਰ।
ਜੱਗੀ ਸਹੀ ਆ, ਰੱਖ ਲਾ। ਓਏ ਇੱਧਰ ਵੇਖ, ਓ ਜੱਗੀ, ਉਹ ਮੇਰੇ
ਘਟਾਈ ਜਾਂਦੇ ਤੁਸੀਂ।
ਉਹ ਬਾਈ
ਮੈਂ ਫੇਰ ਹੀ ਪੰਦਰਾਂ ਚ
ਉਹੀ ਪੰਦਰਾਂ ਦਾ ਕਹਿ ਕੇ
ਪੰਦਰਾਂ ਚ ਦੇਣਾ।
ਇੱਕ ਮਿੰਟ।
ਨਾ ਨਾ, ਲਿਖਾਈ ਨਹੀਂ ਮੇਰੀ, ਲਿਖਾਈ
ਆਪੋ ਆਪਣੀ ਲਿਖਾਈ ਹੋਊਗੀ।
ਫਿਰ ਪੰਚਾਇਤ ਤੇ ਆ ਜਾਓ, ਪੰਦਰਾਂ ਕਹਿ ਲੈ,
ਪੰਦਰਾਂ ਲਿਖਾਈ ਤੂੰ ਕਰਾ ਦੀ ਬਾਈ।
ਲਿਖਾਈ ਨਹੀਂ।
ਦੋਵੇਂ ਥਾਵਾਂ ਦੀ
ਦੋਨਾਂ ਪਾਸੇ ਦੀ ਤੇਰੀ
ਹੋਊਗੀ।
ਮੇਰੀ ਨੀ ਲਿਖਾਈ, ਆਪੋ ਆਪਣੀ ਲਾ ਦੇਣਾ।
ਬਾਈ ਯਾਰ ਕੀ ਯਾਰ, ਬਾਈ ਯਾਰ ਦੋ ਚਾਰ ਸੌ ਪਿੱਛੇ।
ਉਹ ਨਹੀਂ ਯਾਰ, ਕੋਈ ਨਹੀਂ। ਐ ਥੋੜਾ ਬੰਦਾ ਇੱਕ ਪਾਸੇ ਤਾਂ ਉਹਦੇ ਤੇ ਸਿੱਟਦੇ, ਫਿਰ ਅਗਲੇ ਸਿੱਟਦੇ ਤੇ ਅਗਲੇ।
ਜੱਗੀ ਉਹ ਜੱਗੀ ਨਾੜੀ ਕਰ ਪਾਲਾ, ਮੰਨ ਜਾ ਮੈਂ ਗੱਲ। ਉਹ ਪਾਲਾ।
ਉਹ ਨਹੀਂ ਯਾਰ ਜੱਗੀ, ਰਹਿਣ ਦੇ, ਭੀੜ ਹੋ ਜਾਂਦੀ ਆ।
ਸਾਢੇ ਚੌਦਾਂ ਨਹੀਂ ਬਾਈ, ਨਹੀਂ ਯਾਰ, ਮੈਂ ਤੈਨੂੰ ਕਹਿੰਦਾ ਪੰਦਰਾਂ ਲਿਖਾਈ ਆ ਤੁਹਾਡੀ।
ਉਹ ਨਹੀਂ, ਐ ਨਹੀਂ ਦੱਸ।
ਬਾਈ ਐ ਥੋੜੀ ਹੁੰਦਾ ਯਾਰ।
ਲਿਖਾਈ ਆਪੋ ਆਪਣੀ ਕਰੋ ਇਹ।
ਆਪੋ ਆਪਣੀ ਹੈ।
ਲਓ।
ਬਸ।
ਐਵੇਂ ਸੌ ਪੰਜਾਹ।
ਜੱਗੀ।
ਲੈ ਲੈ।
ਵਧਾਈਆਂ।
ਕੀ ਨਾ ਬਾਈ ਦਾ?
ਵਧਾਈਆਂ।
ਜੱਗੀ, ਕਿਵੇਂ ਕਰਾ ਦੇ?
ਇਹ ਪੰਦਰਾਂ।
ਪੈਸੇ ਗਿਣ ਲੈ ਬਾਈ ਆਪਦੇ।
ਪੰਦਰਾਂ ਹੀ ਲਿਖਾਈ ਆਪੋ ਆਪਣੀ।
ਹਾਂਜੀ।
ਲੈ ਵੀ ਦੋਸਤੋ, ਪੰਦਰਾਂ ਚ ਲਿਖਾਈ ਆਪੋ ਆਪਣੀ। ਲੈ ਵੀ।
ਬਾਈ, ਇੱਕ ਗੱਲ ਹੈ, ਰਾਜੂ ਦਾ ਮੂੰਹ ਐ ਲਮਕ ਗਿਆ ਜਿਵੇਂ ਜੰਡ ਤੇ ਕੱਦੂ ਲਮਕਦਾ, ਸੌਦਾ ਜ਼ਰੂਰ ਹੋ ਗਿਆ ਗਜੈਸ।
ਮਹਿੰਗਾ ਹੋ ਗਿਆ, ਮਹਿੰਗਾ ਹੋ ਗਿਆ।
ਮਹਿੰਗਾ ਨਹੀਂ ਹੋਇਆ।
ਕਮਲਾ ਗਿਆ।
ਮਹਿੰਗਾ ਨਹੀਂ ਹੋਇਆ, ਮਹਿੰਗਾ ਬੱਕਰੀਆਂ ਵਾਲੇ।
ਕਮਲਾ ਗਿਆ ਸ਼ੋਰ।
ਠੀਕ ਹੈ।
ਗਲ ਵੀ ਵੱਢਣਾ, ਪਾਪ ਵੀ ਕਰਨਾ ਹੈ, ਪਤਾ ਨਹੀਂ ਕੀ।
ਬਾਈ, ਪਿੰਡ ਕਿਹੜਾ ਸੀ ਆਪਣਾ?
ਕੋਈ ਨਹੀਂ, ਚਾਰ ਦਿਨ।
ਜਲਾਲੀਆਂ। ਲੈ ਵੀ ਸੀ ਲੋਕ ਬਾਈ।
ਕਣਕ ਕੁਣਕ ਖਾ ਕੇ ਰਾਜੂ ਨੇ ਮੇਰੇ
ਇੱਕ ਆਹ ਬੱਕਰੀ ਆ।
ਉਹ ਕਮਲਾ ਨਹੀਂ ਗਾ।
ਆਹ ਬੱਕਰੀ।
ਨਹੀਂ ਨਹੀਂ, ਕਮਲਾ।
ਟਕਾਈ ਫਿਰਦਾ ਹੀ ਬਹੁਤ ਚਿਰ ਦਾ।
ਚੱਲ ਪੱਠ ਲਾ ਲਾ।
ਨਹੀਂ, ਸਹੀ ਵੇਖਿਆ ਮਾਲ।
ਨਹੀਂ, ਸਹੀ ਹੈ ਮਾਲ ਉਹਦਾ ਜਾਇਜ਼ ਲੱਗਿਆ ਤੈਨੂੰ।
ਬਾਈ।